ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਜੀ ਲੱਸੀ। ਇਹ ਲੱਸੀ ਆਪਾਂ ਮਲਾਈ ਰਿੜਕੀ ਸੀਗੀ ਤੇ ਉਹ ਲੱਸੀ ਪਈ ਸੀ ਖੱਟੀ ਮਿੱਠੀ ਜੀ। ਇਹ ਲੱਸੀ ਦੀ ਆਪਾਂ ਕਰ ਦੇਣੀ ਹੁਣ ਸਪਰੇਅ। ਕੱਚੀ ਲੱਸੀ ਹੋਈ ਆ ਸਮਝ ਲਾ, ਇਹ ਮਲਾਈ ਸੀਗੀ ਜੀ, ਮਲਾਈ ਦੀ ਲੱਸੀ ਹੈ। ਇਹਨੂੰ ਪਈ ਨੂੰ 2 ਦਿਨ ਹੋ ਗਏ ਆ ਤੇ ਹੁਣ ਆਪਾਂ ਇਹਦੀ ਕਰ ਦੇਣੀ ਸਪਰੇਅ। ਇਹ ਸਪਰੇਅ ਕਰਨ ਦੇ ਨਾਲ ਬਹੁਤ ਵਧੀਆ ਕੀੜੀ ਕੂੜੀ ਇਹਦੇ ਨਾਲੋਂ ਮਰ ਜਾਂਦੀ ਹੈ। ਲਓ ਜੀ, ਇਹ ਆਪਾਂ ਕਰਨ ਲੱਗੇ ਆ ਇੱਥੇ ਕੱਦੂਆਂ ਕੁੱਦੂਆਂ ਤੇ ਸਪਰੇਅ। ਆਵੇ ਕੱਦੂ ਲੱਗੇ ਪਏ ਆ ਵਿੱਚ ਵਿੱਚ ਨਾ, ਇਹ ਕੀੜੀ ਕੂੜੀ ਇਹਨਾਂ ਤੇ ਹੋ ਜਾਂਦੀ ਹੈ। ਸਪਰੇਅ ਕੀਤੀ ਤਾਂ ਫਿਰ ਸਹੀ ਹੋ ਜਾਂਦੀ ਹੈ। ਤਾਂ ਕਰਕੇ ਕਰ ਦਈਦਾ। ਕੋਈ ਕੀੜੀ ਕੂੜੀ ਨਹੀਂ। ਲਓ ਜੀ, ਜਿੰਨੀ ਕੁ ਅੱਜ ਸੀਗੀ ਅੱਜ ਕਰਤੀ ਹੈ, ਜੇ ਸਵੇਰੇ ਪਰਸੋਂ ਹੋਊ ਫਿਰ ਹੋਰ ਕਰ ਦਿੰਦੇ ਹੁੰਦੇ ਆ। ਐਵੇਂ ਕਰਕੇ ਕਰਦੇ ਰਹੀਦਾ ਤੇ ਕੀੜੀ ਕੂੜੀ ਇਹਨਾਂ ਨਾਲ ਵਧੀਆ ਸਹੀ ਹੋ ਜਾਂਦੀ ਤੇ ਫਲ ਲੱਗਣ ਲੱਗ ਪੈਂਦਾ। ਚੰਗੀ ਲੱਗੇ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।